ਬੜੇ ਪਾਪੜ ਵੇਲੇ ਲਾਈਫ ਦੇ ਵਿੱਚ। ਤਾਂ ਉਹਨਾਂ ਪਾਪੜਾਂ ਦੇ ਵਿੱਚੋਂ ਇੱਕ ਪਾਪੜ ਸੀ ਜਿਹੜਾ ਅਸੀਂ ਢਾਬੇ ਤੇ ਵੇਲ ਰਹੇ ਸੀ ਬੈਠੇ।
ਹੂੰ।
ਢਾਬਾ ਲੀਜ਼ ਤੇ ਲਿਆ ਸੀ ਮੇਰੇ ਦੋਸਤਾਂ ਨੇ, ਸਰਬਜੀਤ ਸਿੰਘ ਗਰੇਵਾਲ ਅੱਜ ਸਾਡਾ ਛੋਟਾ ਭਰਾ, ਉਹ ਦੁਨੀਆ ਤੇ ਨਹੀਂ, ਉਹਨੇ ਉਸ ਢਾਬੇ ਨੂੰ ਲੀਜ਼ ਤੇ ਲਿਆ ਸੀ। ਢਾਬਾ ਕਿਸੇ ਕਾਰਨ ਬੰਦ ਹੋ ਗਿਆ। ਤਾਂ ਉਹ ਕਹਿੰਦਾ ਯਾਰ ਢਾਬਾ ਆਪਣੇ ਹੱਥੋਂ ਕਿਤੇ ਖੁੱਸ ਨਾ ਜਾਵੇ, ਵੀ ਆਪਾਂ ਲੀਜ਼ ਤੇ ਲਿਆ ਹੋਇਆ ਵਾ, ਵੀ ਉਹਨੂੰ ਤੁਸੀਂ ਚਲਾ ਲਓ। ਤੇ ਮੈਂ ਉਹ ਢਾਬੇ ਨੂੰ ਜਾ ਕੇ ਉੱਥੇ ਰੈਨੋਵੇਟ ਕਰ ਲਿਆ, ਥੋੜਾ ਰਨ ਕਰ ਲਿਆ।
ਅੱਛਾ ਜੀ।
ਮੇਰੇ ਨਾਲ ਮੇਰਾ ਛੋਟਾ ਭਰਾ ਵੀਰਿੰਦਰ ਸਿੰਘ ਗਰੇਵਾਲ, ਜੋ ਵੀ ਇਸ ਦੁਨੀਆ ਤੇ ਨਹੀਂ, ਦੋ ਹਜ਼ਾਰ ਸਤਾਰਾਂ ਦੇ ਵਿੱਚ ਐਕਸੀਡੈਂਟ 'ਚ ਡੈਥ ਹੋ ਗਈ ਸੀ ਉਹਦੀ। ਤੇ ਉਹ ਤੇ ਮੈਂ ਅਸੀਂ ਦੋਨੇ ਢਾਬੇ ਨੂੰ ਅਸੀਂ ਰੈਨੋਵੇਟ ਕਰਕੇ ਚਲਾਉਣ ਦੀ ਕੋਸ਼ਿਸ਼ ਕਰਦੇ। ਸਾਡਾ ਸੁਪਨਾ ਸੀ ਵੀ ਜਿਵੇਂ ਦਿੱਲੀ ਰੋਡ ਮੁਰਥਲ ਦੇ ਕੋਲੇ ਇੱਕ ਢਾਬਾ ਸੁਖਦੇਵ ਦਾ, ਤੇ ਅਸੀਂ ਸੋਚਦੇ ਸੀ ਵੀ ਇਦਾਂ ਦਾ ਇੱਕ ਢਾਬਾ ਬਣਾਉਣਾ ਆਪਾਂ, ਵੀ ਇੱਥੇ ਹਰ ਗੱਡੀ ਰੁਕਿਆ ਕਰੂ, ਆਪਾਂ ਨੂੰ ਤਾਂ ਪੈਸੇ ਹੀ ਪੈਸੇ ਹੋ ਜਾਣੇ।
ਅੱਛਾ ਜੀ। ਹੂੰ।
ਤੇ ਪਰ ਉਹ ਮਹਾਰਾਜ ਸੱਚੇ ਪਾਤਸ਼ਾਹ ਨੂੰ ਕੁਛ ਹੋਰ ਮਨਜ਼ੂਰ ਸੀ। ਉਹ ਢਾਬੇ ਤੇ ਵੀ ਇੱਕ ਦਿਨ ਇੱਕ ਲੋੜਵੰਦ ਇਨਸਾਨ ਆਇਆ ਤੇ ਉਹ ਰੋਟੀ ਲਈ ਮਿੰਨਤਾਂ ਕਰ ਲਿਆ ਸਾਡੇ ਵੇਟਰਾਂ ਦੀਆਂ, ਤੇ ਉਹਨੂੰ ਵੇਟਰ ਸਾਡੇ ਭਜਾ ਰਹੇ ਸੀ ਉੱਥੋਂ। ਤਾਂ ਮੈਂ ਉੱਠ ਕੇ ਆ ਕੇ ਉਹਨਾਂ ਨੂੰ ਘੂਰਿਆ, ਮੈਂ ਕਿਹਾ ਯਾਰ ਜੇ ਇਹੀ ਬੰਦਾ ਗੱਡੀ 'ਚ ਉਤਰ ਕੇ ਆਉਂਦਾ, ਤੁਸੀਂ ਸਾਹਬ ਕਹਿ ਕੇ ਉਹਨੂੰ ਸੀਟ ਤੇ ਬਿਠਾਉਣਾ ਸੀ, ਸਾਫ਼ ਕੀਤੀ ਸੀਟ ਤੇ ਵੀ ਕੱਪੜਾ ਮਾਰਨਾ ਸੀ, ਵੀ ਇਹ ਵਿਚਾਰਾ ਇੱਕ ਫੁਲਕਾ ਮੰਗ ਰਿਹਾ, ਇਹਨੂੰ ਚਾਹੇ ਪਿੱਛੇ ਬੋਰੀ ਤੇ ਬਿਠਾ ਕੇ ਖਵਾ ਦਿਓ, ਮੋੜੋ ਨਾ।
ਅੱਛਾ ਜੀ। ਸਹੀ ਗੱਲ। ਹੂੰ।
ਚਲੋ ਉਹਨੂੰ ਪ੍ਰਸ਼ਾਦਾ ਛਕਾਤਾ, ਉਹ ਚਲਿਆ ਗਿਆ। ਫਿਰ ਅੱਗੇ ਹਰ ਰੋਜ਼ ਹੀ ਦੋ ਚਾਰ ਬੰਦੇ ਇਦਾਂ ਦੇ ਆਉਂਦੇ, ਗੁਰੂ ਕਾ ਲੰਗਰ ਉੱਥੇ ਪ੍ਰਸ਼ਾਦਾ ਛਕ ਕੇ ਚਲੇ ਜਾਂਦੇ। ਤਾਂ ਉਸੇ ਕੜੀ 'ਚ ਇੱਕ ਦਿਨ ਸਾਡੇ ਕੋਲ ਇੱਕ ਇਨਸਾਨ ਆਇਆ, ਅਰੁਣ ਕੁਮਾਰ ਸ਼ੁਕਲਾ, ਜੋ ਅੱਜ ਵੀ ਸਾਡੇ ਪਰਿਵਾਰ ਦਾ ਹਿੱਸਾ ਵਾ।
ਠੀਕ ਹੈ ਜੀ। ਜੀ।
ਉਹਨੂੰ ਅਧਰੰਗ ਹੋਇਆ ਸੀ, ਉਹ ਰੁੜਦਾ ਰੁੜਦਾ ਰੇਂਗਦਾ ਰੇਂਗਦਾ ਸਾਡੇ ਢਾਬੇ ਤੇ ਪਹੁੰਚਿਆ। ਮਈ ਦਾ ਮਹੀਨਾ ਸੀ, ਗਰਮੀ ਬਹੁਤ ਸੀ, ਤੇ ਉਹ ਰੁੜਦਾ ਰੁੜਦਾ ਜਦੋਂ ਫੁੱਟਪਾਥ ਤੋਂ ਥੱਲੇ ਉਤਰਿਆ, ਉਹ ਏਦਾਂ ਮੂੰਹ ਦੇ ਮੂੰਹ ਡਿੱਗ ਪਿਆ ਥੱਲੇ।
ਹੂੰ।
ਗਰਮੀ ਬਹੁਤ ਸੀ। ਮੈਂ ਦਫ਼ਤਰ ਤੋਂ ਬਾਹਰ ਨਿਕਲ ਕੇ ਆ ਕੇ ਖੜ ਗਿਆ, ਲਾਈਟ ਚਲੇ ਗਈ ਸੀ, ਏਸੀ ਬੰਦ ਹੋ ਗਿਆ।
ਠੀਕ ਹੈ।
ਤੇ ਜੇ ਮੈਂ ਉਸ ਟਾਈਮ ਬਾਹਰ ਨਾ ਖੜਾ ਹੁੰਦਾ, ਸ਼ਾਇਦ ਮੈਂ ਵੀ ਉਹਨੂੰ ਦੇਖ ਨਾ ਪਾਉਂਦਾ ਕਦੇ। ਤੇ ਅਸੀਂ ਉਹਨੂੰ ਜਾ ਕੇ ਭੱਜ ਕੇ ਚੱਕਿਆ, ਚੱਕ ਕੇ ਛਾਵੇਂ ਬਿਠਾ ਲਿਆ। ਛੇ ਗਲਾਸ ਪਾਣੀ ਦੇ ਪੀ ਗਿਆ, ਉਹ ਇੰਨਾ ਪਿਆਸਾ ਸੀ।
ਹੂੰ।
ਤੇ ਉਹਦੇ ਮੂੰਹ ਤੇ ਜ਼ਖਮ ਸੀ, ਗਰਮੀਆਂ ਦੇ ਵਿੱਚ ਉਹਦੇ ਸਰਦੀਆਂ ਵਾਲੇ ਮੋਟੇ ਕੱਪੜੇ ਪਾਏ ਸੀ, ਸਿਰ ਤੇ ਦਸਤਾਰ ਬੰਨੀ ਸੀ, ਜਿਹੜੀ ਹੈ ਤਾਂ ਉਹ ਕੇਸਰੀ ਰੰਗ ਦੀ ਸੀ, ਪਰ ਉਹ ਬੇਰੰਗ ਹੋਈ ਪਈ ਸੀ, ਗੋਹੇ ਦੇ ਨਾਲ ਹੱਥ ਪੈਰ ਉਹਦੇ ਲਿਬੜੇ ਹੋਏ ਸੀ। ਅਸੀਂ ਉਹਨੂੰ ਪਤਾ ਨਹੀਂ ਮਨ 'ਚ ਕਿੱਦਾਂ ਪ੍ਰਮਾਤਮਾ ਨੇ ਉਹ ਸ਼ਾਇਦ ਮੈਨੂੰ ਐਂ ਲੱਗਿਆ ਵੀ ਜਿਵੇਂ ਮੇਰਾ ਉਹ ਬਾਪ ਹੁੰਦਾ, ਕਿਉਂਕਿ ਮੇਰੇ ਫਾਦਰ ਨੂੰ ਵੀ ਰਾਈਟ ਸਾਈਡ ਪੈਰਾਲਾਈਜ਼ ਹੋਇਆ ਸੀ ਤੇ ਉਹਦਾ ਵੀ ਰਾਈਟ ਸਾਈਡ ਪੈਰਾਲਾਈਜ਼ ਸੀ।
ਹੂੰ। ਠੀਕ ਹੈ।
ਤੇ ਅਧਰੰਗ ਇੱਕ ਮੇਰੀ ਜ਼ਿੰਦਗੀ 'ਚ ਇਸ ਤਰ੍ਹਾਂ ਦਾ ਇੱਕ ਸ਼ਬਦ ਆ ਵੀ ਉਹ ਮੇਰਾ ਬਾਪ ਆ, ਅਧਰੰਗ ਨਹੀਂ। ਜਿਹੜਾ ਵੀ ਅਧਰੰਗ ਹੋਇਆ ਪੇਸ਼ੈਂਟ ਮੈਨੂੰ ਮਿਲਦਾ, ਮੈਨੂੰ ਐ ਫੀਲ ਹੁੰਦਾ ਮੇਰਾ ਬਾਪ ਆ ਇਹ। ਤੇ ਬਸ ਉਹਨੂੰ ਅਸੀਂ ਨਵਾਇਆ, ਨਵਾ ਕੇ ਉਹਦੇ ਕੱਪੜੇ ਪਵਾ ਕੇ ਉਹਦੀਆਂ ਫੋਟੋਆਂ ਖਿੱਚ ਕੇ Facebook ਤੇ ਪਾਤੀਆਂ। ਇਹ ਵੀ ਕਿਉਂ ਦਿਮਾਗ 'ਚ ਆਇਆ, ਕਿਵੇਂ ਆਇਆ, ਇਹ ਅੱਜ ਵੀ ਮੈਂ ਆਪਦੇ ਆਪ ਤੋਂ ਪੁੱਛਦਾ, ਮੈਨੂੰ ਸਵਾਲ ਦਾ ਜਵਾਬ ਨਹੀਂ ਮਿਲਦਾ। ਬਸ ਉਹਦੀਆਂ ਦੋ ਚਾਰ ਫੋਟੋਆਂ Facebook ਤੇ ਪਾਤੀਆਂ ਵੀ ਇਹਦਾ ਜੇ ਕੋਈ ਜਾਣਦਾ ਪਹਿਚਾਣਦਾ ਸਾਡੇ ਨਾਲ ਸੰਪਰਕ ਕਰੋ, ਵੀ ਇਹ ਬੰਦਾ ਬੋਲ ਨਹੀਂ ਪਾ ਰਿਹਾ।
ਅੱਛਾ ਜੀ।
ਤਾਂ ਬਹੁਤ ਸਾਰੇ ਵੀਰਾਂ ਨੇ ਐਪਰੀਸ਼ੀਏਟ ਕੀਤਾ, ਗੁੱਡ ਜੌਬ, ਗ੍ਰੇਟ ਜੌਬ ਦੇ ਕਮੈਂਟ ਆਉਣ ਲੱਗ ਗਏ।
ਤਾਂ ਇੱਕ ਕਮੈਂਟ ਸਾਨੂੰ ਆਇਆ, ਉਹਦੇ ਵਿੱਚ ਉਹ ਬਾਰ-ਬਾਰ ਦੋ ਵਾਰ ਉਹਨੇ ਕਮੈਂਟ ਕੀਤਾ, ਇਹੀ ਲਿਖਿਆ ਵੀ ਇਹਦੀ ਰਾਈਟ ਸਾਈਡ ਇਹਦੀ ਬਾਂਹ ਦੇਖੋ। ਉਹ ਸਾਨੂੰ ਐ ਲੱਗਿਆ ਵੀ ਬਾਂਹ ਦੇਖਣ ਨੂੰ ਕਹਿ ਰਿਹਾ ਬੰਦਾ, ਵੀ ਸ਼ਾਇਦ ਵੀ ਪੈਰਾਲਾਈਜ਼ ਕਰਕੇ ਕਹਿ ਰਿਹਾ।
ਠੀਕ ਹੈ।
ਤਾਂ ਅਸੀਂ ਕਮੈਂਟ ਨੂੰ ਦੁਬਾਰਾ ਰਿਪਲਾਈ ਕੀਤਾ ਤੇ ਉਹਨੇ ਆਪਣਾ ਨੰਬਰ ਸ਼ੇਅਰ ਕੀਤਾ, ਅਸੀਂ ਕਾਲ ਕੀਤੀ। ਉਹ ਕਹਿੰਦਾ ਵੀਰੇ ਇਹਦੀ ਸੱਜੀ ਬਾਂਹ ਚੈੱਕ ਕਰੋ ਤੇ ਮੋਬਾਈਲ ਨੰਬਰ ਲਿਖਿਆ ਹੋਇਆ। ਤਾਂ ਅਸੀਂ ਜਦੋਂ ਦੇਖਿਆ, ਉਹਨੇ ਟੈਟੂ ਕਰਾ ਕੇ ਇੱਥੇ ਛੋਟਾ ਜਿਹਾ ਮੋਬਾਈਲ ਨੰਬਰ ਲਿਖਿਆ, ਮੂਹਰੇ ਲਿਖਿਆ ਸ਼ੁਕਲਾ। ਤੇ ਅਸੀਂ ਉਹ ਨੰਬਰ ਤੇ ਕਾਲ ਕੀਤੀ, ਉਹਦੇ ਭਰਾ ਨੇ ਫੋਨ ਚੱਕਿਆ।
ਅੱਛਾ। ਹੂੰ।
ਉਹ ਕਹਿੰਦਾ ਵੀਰੇ ਮੇਰਾ ਹੈ ਤਾਂ ਭਰਾ, ਡੇਢ ਸਾਲ ਹੋ ਗਿਆ ਇਹਨੂੰ ਗੁੰਮੇ ਨੂੰ, ਵੀ ਮੇਰੇ ਮੰਮੀ ਪਾਪਾ ਦੀ ਡੈਥ ਹੋ ਗਈ, ਵੀ ਮੈਂ ਇਹਨੂੰ ਮਿਲ ਕੇ ਜਾਣਾ, ਆ ਜਾਂਦਾ ਤੁਹਾਨੂੰ ਕੋਲੇ। ਅਸੀਂ ਕਿਹਾ ਵੀ ਤੂੰ ਆ ਜਾ, ਅਸੀਂ ਦੋਰਾਹੇ ਆ। ਉਹ ਦੁੱਗਰੀ ਤੋਂ ਬੋਲਦਾ ਸੀ।
ਠੀਕ ਹੈ।
ਚਲੋ ਦੂਸਰੇ ਦਿਨ ਉਹ ਆਏ, ਦੋਨੇ ਭਰਾ ਮਿਲੇ। ਮੈਂ ਦੋਨਾਂ ਦੀ ਫੋਟੋ ਖਿੱਚ ਕੇ Facebook ਤੇ ਪਾਤੀ ਵੀ ਇਹ ਜ਼ਿੰਦਗੀ 'ਚ ਕੋਈ ਚੰਗਾ ਕਰਨਾ ਹੋਵੇ ਤਾਂ ਹਰ ਬੰਦੇ ਦੀ ਜੇਬ ਦੇ ਵਿੱਚ ਇੱਕ ਨਿਊਜ਼ ਚੈਨਲ ਆ ਜਿਹਨੂੰ ਅੱਜ ਤੱਕ ਕਹਿੰਦੇ ਆ, ਪਰ ਉਹਦੇ ਤੇ ਚੰਗੀ ਨਿਊਜ਼ ਹੋਵੇ ਤਾਂ ਲੋਕ ਸੁਣਦੇ ਆ।
ਹਾਂ।
ਤਾਂ ਚਲੋ ਉਹ ਦੋਨੋਂ ਭਰਾ ਬੈਠੇ ਰਹੇ ਦੋ ਤਿੰਨ ਘੰਟੇ ਤੇ ਉਹ ਜਦੋਂ ਜਾਣ ਲੱਗਿਆ ਤੇ ਮੈਂ ਉਹਨੂੰ ਸਮਝਾਇਆ, ਮੈਂ ਕਿਹਾ ਇਹਦਾ ਖਿਆਲ ਰੱਖੀ ਆਪਣੇ ਭਰਾ ਦਾ। ਉਹ ਕਹਿੰਦਾ ਜੀ ਮੈਂ ਇਹਨੂੰ ਲੈ ਕੇ ਨਹੀਂ ਜਾ ਰਿਹਾ। ਮੈਂ ਕਿਹਾ ਕਿਉਂ? ਕਹਿੰਦਾ ਜੀ ਮੈਂ ਇਹਨੂੰ ਸੰਭਾਲ ਨਹੀਂ ਸਕਦਾ ਜੀ, ਲੈਟਰਿਨ ਬਾਥਰੂਮ ਮੇਰੇ ਤੋਂ ਨਹੀਂ। ਉਹਨੂੰ ਪਤਾ ਲੱਗ ਗਿਆ, ਉਹਨੇ ਦੇਖ ਲਿਆ ਵੀ ਇਹ ਪੈਰਾਲਾਈਜ਼, ਇਹਨੂੰ ਡਿਪੈਂਡੈਂਟ ਹੋ ਜੂ ਮੇਰੇ ਤੇ, ਤੇ ਉਹ ਉਹਨੂੰ ਛੱਡ ਕੇ ਚਲਾ ਗਿਆ ਜੀ।
ਠੀਕ ਹੈ।
ਜੇ ਉਸ ਦਿਨ ਉਹ ਲੈ ਜਾਂਦਾ, ਸ਼ਾਇਦ ਅੱਜ ਤਾਂ ਵੀ ਆਪਾਂ ਇੱਥੇ ਬੈਠ ਕੇ ਗੱਲ ਨਾ ਕਰਦੇ। ਤੇ ਉਹ ਕਲਯੁਗੀ ਭਰਾ ਉਹਨੂੰ ਛੱਡ ਕੇ ਚਲਾ ਗਿਆ ਤੇ ਮੈਂ ਉਹਨੂੰ ਲਾਹਨਤਾਂ ਵੀ ਪਾਈਆਂ, ਪਰ ਉਹਨੂੰ ਕੋਈ ਫਰਕ ਨਹੀਂ ਪਿਆ। ਉਹ ਕਹਿੰਦਾ ਜਿੱਥੋਂ ਚੱਕਿਆ ਤੁਸੀਂ ਉੱਥੇ ਛੱਡ ਦਿਓ ਇਹਨੂੰ। ਉਹ ਅੱਜ ਤੱਕ ਸਾਡੇ ਸੁਪਨਿਆਂ ਦੇ ਘਰ ਦਾ ਮੈਂਬਰ ਅਰੁਣ ਕੁਮਾਰ ਸ਼ੁਕਲਾ, ਜਿਹਨੇ ਇਸ ਘਰ ਦਾ ਨੀਂਹ ਪੱਥਰ ਰੱਖਿਆ ਫਿਰ।
ਠੀਕ ਹੈ।
ਤੇ ਉੱਥੋਂ ਬਸ ਜੀ ਸਾਡੀ ਸੇਵਾ ਸਟਾਰਟ ਹੋਈ। ਫਿਰ ਢਾਬੇ ਤੇ ਜਦੋਂ ਵੀ ਕੋਈ ਇਦਾਂ ਦਾ ਮੈਂਬਰ ਆਉਣਾ ਜਿਹਦੀ ਹਾਲਤ ਬਹੁਤ ਖਰਾਬ ਹੋਣੀ, ਜਟਾਂ, ਅਸੀਂ ਉਹਨੂੰ ਫੜ ਕੇ ਨਮਾ ਦੇਣਾ, ਨਮਾ ਕੇ ਉਹਦੇ ਸੋਹਣੇ ਕੱਪੜੇ ਪਵਾ ਕੇ ਉਹਦੀਆਂ ਫੋਟੋਆਂ ਖਿੱਚ ਕੇ Facebook ਤੇ ਪਾ ਦੇਣੀਆਂ। ਲੋਕਾਂ ਨੇ ਗੁੱਡ ਜੌਬ, ਗ੍ਰੇਟ ਜੌਬ, ਸ਼ਾਬਾਸ਼, ਬਹੁਤ ਵਧੀਆ, ਬਹੁਤ ਵਧੀਆ।
ਹੂੰ।
ਤੇ ਸ਼ਾਬਾਸ਼ੀ ਬੰਦੇ ਤੋਂ ਮਾੜਾ ਕੰਮ ਵੀ ਕਰਾ ਸਕਦੀ ਆ ਤੇ ਚੰਗਾ ਕਰਨਾ ਹੋਵੇ ਤਾਂ ਇਸ ਤੋਂ ਵੱਡਾ ਸਾਡੇ ਬਸ ਇਦਾਂ ਹੀ ਅਸੀਂ ਅੱਗੇ ਵੱਧਦੇ ਗਏ ਤੇ ਸਾਡੇ ਢਾਬੇ ਤੇ ਦੋ ਤਿੰਨ ਮੈਂਬਰ ਇਦਾਂ ਦੇ ਰਹਿਣ ਲੱਗ ਗਏ। ਫਿਰ ਸਾਨੂੰ ਇੱਕ ਕਾਲ ਆਈ ਖੰਨੇ ਤੋਂ, ਉੱਥੇ ਇੱਕ ਬਜ਼ੁਰਗ ਹਸਪਤਾਲ 'ਚ ਪਿਆ ਸੀ, ਛੋਟੇ ਲਾਲ ਉਹਦਾ ਨਾਂ ਸੀ।
ਅੱਛਾ ਜੀ। ਠੀਕ ਹੈ ਜੀ।
ਉਹਦਾ ਰਾਤ ਨੂੰ ਕਿਤੇ ਉਹਦੇ ਗਲੂਕੋਜ਼ ਲੱਗਿਆ ਸੀ, ਉਹਨੇ ਕਿਤੇ ਸੂਈ ਕੱਢਤੀ, ਉਹ ਸਾਰੀ ਰਾਤ ਉਹਦਾ ਖੂਨ ਨੁੱਚੜ ਗਿਆ ਥੱਲੇ। ਤੇ ਸਾਨੂੰ ਨਰਸ ਭੈਣ ਸੀ ਉੱਥੇ ਜਿਹੜੀ ਡਿਊਟੀ ਕਰਦੀ, ਉਹਨੇ ਕਾਲ ਕੀਤੀ, ਵੀਰੇ ਇੱਥੇ ਬਾਪੂ ਪਿਆ ਇੱਕ ਵੀ ਸਾਰੀ ਰਾਤ ਉਹਦਾ ਖੂਨ ਨੁੱਚੜ ਗਿਆ, ਉਹਨੂੰ ਕੋਈ ਨਹੀਂ ਸਾਂਭਦਾ, ਹੁਣ ਮਰ ਰਿਹਾ ਪਿਆ।
ਹੂੰ। ਠੀਕ ਹੈ।
ਅਸੀਂ ਜਾ ਕੇ ਬਾਪੂ ਜੀ ਨੂੰ ਲੈ ਆਏ। ਉਹ ਪਹਿਲਾ ਮਰੀਜ਼ ਸੀ ਜਿਹਨੂੰ ਅਸੀਂ ਚੱਕ ਕੇ ਦਾਖਲ ਕਰਾਇਆ। ਸੋਸ਼ਲ ਮੀਡੀਆ ਤੇ ਅਸੀਂ ਵੀਡੀਓ ਪਾਈ ਵੀ ਸਾਨੂੰ ਪੈਸੇ ਨਹੀਂ ਚਾਹੀਦੇ, ਅਸੀਂ ਸਿੱਧੂ ਹਸਪਤਾਲ ਦੋਰਾਹੇ ਦਾਖਲ ਕਰਾਇਆ ਬਾਪੂ, ਵੀ ਉੱਥੇ ਆ ਕੇ ਉਹਦਾ ਕੋਈ ਬਿੱਲ ਦੇ ਜਾਓ।
ਠੀਕ ਹੈ।
ਤੇ ਉੱਥੇ ਫਿਰ ਆ ਕੇ ਉਦੋਂ ਸ਼ੁਰੂ ਚ ਸਾਡੇ ਦੋਸਤ ਮਿੱਤਰ ਹੀ ਸੀਗੇ ਜਿਹੜੇ, ਉਹ ਮੇਰੇ ਦੋਸਤ ਸੀ, ਉਹਦੀ ਸਿਸਟਰ ਆਪਣਾ ਪਿੱਗੀ ਬੈਂਕ ਲੈ ਕੇ ਆਈ, ਉਹਦੇ ਵਿੱਚੋਂ ਸਤਾਰਾਂ ਹਜ਼ਾਰ ਤਿੰਨ ਸੌ ਰੁਪਇਆ ਨਿਕਲਿਆ ਸੀ। ਉਹਨੇ ਉਹ ਘੜਾ ਜਿਹਾ ਸਾਡੇ ਸਾਹਮਣੇ ਤੋੜਿਆ ਤੇ ਉਹਦੇ ਚੋਂ ਪੈਸੇ ਕੱਢ ਕੇ ਜਮ੍ਹਾਂ ਕਰਾ ਗਈ ਉਹ। ਉਹ ਇੱਕ ਪਹਿਲਾ ਜਿਹੜਾ ਪਿੱਗੀ ਬੈਂਕ ਸੀ, ਉਹਦੇ ਵਿੱਚੋਂ ਨਿਕਲੇ ਹੋਏ ਪੈਸੇ ਅੱਜ ਤੱਕ ਮੁੱਕੇ ਨਹੀਂ, ਹਜੇ ਤੱਕ ਚੱਲੀ ਜਾ ਰਹੇ ਆ ਜੀ।
ਹਾਂ।
ਤੇ ਫਿਰ ਬਸ ਇਦਾਂ ਹੀ ਹੋਰ ਹੋਰ ਅੱਗੇ ਵੱਧਦੇ ਗਏ।
ਅੱਛਾ ਜੀ।
ਫਿਰ ਸਾਨੂੰ ਕੇਸਰ ਸਿੰਘ ਢਾਲੀਵਾਲ ਬਾਪੂ ਜੀ ਨੇ ਸਾਡੇ ਜਿਹੜੇ ਪਹਿਲੇ ਮੈਂਬਰ ਸੀ ਜਿਹਨਾਂ ਨੂੰ ਅਸੀਂ ਰੈਸਕਿਊ ਕਰਕੇ ਲੈ ਕੇ ਆਏ ਸੀਗੇ ਉਹਨਾਂ ਦੇ ਪਿੰਡ ਤੋਂ, ਚੌਂਕੀ ਮਾਨ ਤੋਂ, ਤੇ ਉਹਨਾਂ ਦੇ ਲੱਤ 'ਚ ਕੀੜੇ ਪਏ ਹੋਏ ਸੀ ਬਾਪੂ ਜੀ ਦੇ।
ਠੀਕ ਹੈ। ਹੂੰ।
ਤੇ ਉਹਨਾਂ ਦੇ ਦੋ ਬੇਟੇ ਸੀ, ਇੱਕ ਬੇਟਾ ਚਿੱਟਾ ਲਾਉਂਦਾ ਸੀ, ਵੇਚਣ ਵੀ ਲੱਗ ਗਿਆ ਸੀ ਚਿੱਟਾ। ਉਹਨੇ ਘਰ, ਜ਼ਮੀਨ, ਜਾਇਦਾਦ, ਟਰੈਕਟਰ, ਟਰਾਲੀ ਸਭ ਕੁਝ ਵੇਚਤਾ ਸੀ ਚਿੱਟੇ 'ਚ। ਤੇ ਬਾਪੂ ਦੇ ਅੱਠ ਭਰਾ ਸੀ, ਦੋ ਪੰਜਾਬ ਪੁਲਿਸ 'ਚ, ਇੱਕ ਬਿਜਲੀ ਬੋਰਡ 'ਚ, ਇੱਕ ਬੈਂਕ ਮੈਨੇਜਰ, ਇੱਕ ਵੈਟਰਨਰੀ ਡਾਕਟਰ, ਇੱਕ ਇੰਜਣਾਂ ਦਾ ਕੰਮ ਕਰਦਾ, ਬਾਕੀ ਖੇਤੀਬਾੜੀ ਕਰਦੇ। ਐਡੇ ਪਰਿਵਾਰ ਦਾ ਮੈਂਬਰ ਛੇ ਮਹੀਨੇ ਹੋ ਗਏ ਸੀ ਸੜਕਾਂ ਤੇ ਘੁੰਮਦਾ ਸੀ ਆਪਦੇ ਪਿੰਡ ਵਿੱਚ ਹੀ, ਲੱਤ 'ਚ ਕੀੜੇ ਪਏ ਹੋਏ।
ਠੀਕ ਹੈ।
ਉਹ ਬਾਪੂ ਤੋਂ ਅੱਜ ਇੱਥੇ ਤੱਕ ਪਹੁੰਚ ਗਏ ਜੀ।
ਇਹਦਾ
ਪਹਿਲੀ ਵਾਰੀ ਜ਼ਿੰਦਗੀ 'ਚ ਕੀੜੇ ਪਏ ਦੇਖੇ ਸੀ ਇਨਸਾਨ ਦੇ, ਤੇ ਅੱਜ ਹੁਣ ਤੱਕ ਸੈਂਕੜੇ ਨਹੀਂ ਹਜ਼ਾਰਾਂ ਹੀ ਮੈਂਬਰਾਂ ਦੇ ਕੀੜੇ ਕੱਢ ਚੁੱਕੇ ਆ ਜੀ।
ਹੂੰ
ਇਹ ਮਹਾਰਾਜ ਨੇ ਸੇਵਾ ਬਖਸ਼ੀ ਹੈ
ਹੂੰ ਕਹਿੰਦੇ ਨਾ ਜ਼ਿੰਦਗੀ ਦੇ ਵਿੱਚ ਕਦੇ ਪਛਤਾਵੇ ਨਹੀਂ ਹੁੰਦੇ, ਸਬਕ ਹੁੰਦੇ ਨੇ। ਜੇ ਤੁਸੀਂ ਸਬਕ ਨਾ ਲਵੋ ਤਾਂ ਉਹ ਪਛਤਾਵਿਆਂ ਦੇ ਵਿੱਚ ਬਦਲ ਜਾਂਦੇ ਨੇ। ਹੁਣ ਤੁਸੀਂ ਜ਼ਿੰਦਗੀ ਤੋਂ ਕਾਫੀ ਸਬਕ ਸਿੱਖੇ, ਅਹ ਤੁਸੀਂ ਆਪਣੀ ਫੈਮਿਲੀ ਤੋਂ ਹੀ ਦੇਖ ਦੇਖ ਕੇ ਤੁਹਾਨੂੰ ਲੱਗਿਆ ਕਿ ਹਾਂ ਜ਼ਰੂਰਤਮੰਦ ਦਾ ਜਿਹੜਾ ਹੈ ਜ਼ਰੂਰਤ ਪੂਰੀ ਕਰਨੀ ਚਾਹੀਦੀ ਹੈ। ਤੁਸੀਂ ਕਹਿ ਰਹੇ ਹੋ ਢਾਬੇ ਦੇ ਵਿੱਚ ਕੋਈ ਬੰਦਾ ਆਇਆ ਔਰ ਮੇਰੇ ਜ਼ਿਹਨ 'ਚ ਪਤਾ ਨਹੀਂ ਕਿੱਦਾਂ ਆ ਗਿਆ, ਮੈਨੂੰ ਲੱਗਦਾ ਕਿ ਉੱਥੇ ਹੀ ਸਬਕ ਮਿਲਿਆ ਕਿ ਜਦੋਂ ਮੇਰੇ ਨਾਲ ਕੋਈ ਨਹੀਂ ਖੜਿਆ ਹੋਇਆ ਤਾਂ ਮੈਨੂੰ ਖੜਾ ਹੋਣਾ ਚਾਹੀਦਾ।
ਜੀ। ਬਿਲਕੁਲ
ਹੁਣ ਮੈਨੂੰ ਇਹ ਦੱਸੋ ਕਿ ਬਹੁਤ ਸਾਰੇ ਕੇਸ ਤੁਸੀਂ ਸਾਂਭ ਰਹੇ ਹੋਵੋਗੇ, ਉਸ ਵੇਲੇ ਦੇ ਲੋਕ ਤੁਹਾਡੇ ਨਾਲ ਜੁੜੀ ਜਾ ਰਹੇ ਨੇ, Facebook ਦੇ ਉੱਤੇ ਗ੍ਰੇਟ ਜੌਬ, ਗੁੱਡ ਜੌਬ ਤਾਂ ਲੋਕ ਕਰਦੇ ਨੇ, ਲੇਕਿਨ ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਪਤਾ ਹੋਣਾ ਚਾਹੀਦਾ ਕਿ ਰਿਸ਼ਤਿਆਂ ਦਾ ਜਿਹੜਾ ਤੁਸੀਂ ਖੂਨ ਕਰ ਰਹੇ ਹੋ ਉਹਨਾਂ ਦੇ ਵਿੱਚੋਂ ਹੀ ਕਈ ਲੋਕ ਨੇ।
ਬਿਲਕੁਲ।
ਕਿਹੜਾ ਜ਼ਿਆਦਾ ਸੀਰੀਅਸ ਕੇਸ ਤੁਹਾਨੂੰ ਲੱਗਿਆ ਜਿਹਦੇ ਉੱਤੇ ਤਾਂ ਤੁਹਾਨੂੰ ਵੀ ਸ਼ਰਮ ਆ ਗਈ ਕਿ ਅਸੀਂ ਇਨਸਾਨ?
ਬਿਲਕੁਲ ਭੈਣ ਮੇਰੀ, ਇਹ ਵੈਸੇ ਤਾਂ ਜਦੋਂ ਪਹਿਲੀ ਵਾਰੀ ਕੀੜੇ ਪਏ ਬਾਪੂ ਦੇ ਦੇਖੇ ਸੀ, ਬਹੁਤ ਮੇਰਾ ਮਨ ਰੋਇਆ ਸੀ। ਮੈਨੂੰ ਯਕੀਨ ਮੰਨਿਓ, ਹਰ ਗੱਲ ਦੇ ਵਿੱਚ ਮੈਂ ਆਪਣੇ ਫਾਦਰ ਸਾਹਿਬ ਨੂੰ ਯਾਦ ਕਰਦਾ, ਮੈਨੂੰ ਇਦਾਂ ਹੀ ਲੱਗਿਆ ਵੀ ਮੇਰੇ ਬਾਪ ਦੇ ਕੀੜੇ ਪੈ ਗਏ। ਏਦਾਂ ਹੀ ਸਮਾਂ ਬੀਤਦਾ ਗਿਆ ਜੀ। ਅਸੀਂ ਵੀਹ ਸੌ ਬਾਈ ਦੇ ਵਿੱਚ ਸਾਡੇ ਕੋਲ ਇੱਕ ਕੇਸ ਆਇਆ। ਇੱਕ ਬਜ਼ੁਰਗ ਮਾਂ ਘਰ 'ਚ ਪਈ, ਉਹਦੇ ਘਰ ਵਾਲਾ ਬੱਕਰੀਆਂ ਚਾਰਦਾ।
ਅੱਛਾ ਜੀ।
ਉਹ ਪਿੰਡ ਦੇ ਵਿੱਚ ਬਣੀ ਹੋਈ ਗਊਸ਼ਾਲਾ 'ਚ ਜਾਂਦਾ, ਗਊਸ਼ਾਲਾ 'ਚ ਇੱਕ ਵੀਰ ਸੇਵਾ ਕਰਦਾ ਜਿਹੜਾ ਅਵਾਰਾ ਗਾਵਾਂ ਜਾਂ ਜਾਨਵਰਾਂ ਦੇ ਕਿਤੇ ਸੜਕ ਤੇ ਸੱਟ ਵੱਜੀ ਵਾਲੇ ਮਿਲਨੇ, ਕੀੜੇ ਪਏ ਮਿਲਨੇ, ਉਹ ਵੀਰਾ ਸੇਵਾ ਕਰਦਾ ਸੀ ਉਹਨਾਂ ਦੀ। ਤੇ ਉਹ ਬਜ਼ੁਰਗ ਉਹਦੇ ਕੋਲ ਜਾਂਦਾ, ਕਹਿੰਦਾ ਯਾਰ ਵੀ ਤੇਰੀ ਚਾਚੀ ਦੇ ਕੀੜੇ ਪੈ ਗਏ, ਮੈਨੂੰ ਉਹ ਦਵਾਈ ਦੇ ਜਿਹੜੀ ਤੂੰ ਗਾਵਾਂ ਦੇ ਪਾਉਣਾ ਉਹਨਾਂ ਕੀੜੇ ਕੱਢਦਾ ਜਾਨਵਰਾਂ ਦੇ। ਉਹ ਕਹਿੰਦਾ ਚਾਚੀ ਦੇ ਕਿਵੇਂ ਕੀੜੇ ਪੈ ਗਏ? ਤੇ ਉਹ ਕਹਿੰਦਾ ਵੀ ਉਹਨੂੰ ਦਵਾਈ ਦੇ ਦੇ ਤੂੰ ਮੈਨੂੰ, ਵੀ ਉਹ ਨਹੀਂ ਤਾਂ ਮਰ ਜੂਗੀ। ਉਹ ਬੰਦਾ ਨਾਲ ਜਾਂਦਾ ਘਰੇ ਉਹਦੇ, ਜਾ ਕੇ ਦੇਖਦਾ ਤਾਂ ਉਹ ਮਾਂ ਪਈ ਹੁੰਦੀ ਹੈ, ਹੱਡੀਆਂ ਦਾ ਪਿੰਜਰ ਸੁੱਕੀ, ਤੇ ਉਹਦੇ ਬ੍ਰੈਸਟ ਦੇ ਵਿੱਚ ਕੀੜੇ ਪਏ ਹੁੰਦੇ ਆ।
ਅੱਛਾ।
ਤੇ ਉਹਦੇ ਐਡੇ ਐਡੀਆਂ ਮੋਟੀਆਂ ਖੁੱਡਾਂ ਅੰਦਰ, ਇੱਥੇ ਅੰਡਰ ਆਰਮਰ ਦੇ ਥੱਲੇ ਤੱਕ ਕੀੜੇ ਤੁਰੇ ਫਿਰਦੇ ਆ। ਤੇ ਉਹ ਵੀਰ ਸਾਨੂੰ ਫੋਨ ਕਰਦਾ, ਫੋਟੋ ਖਿੱਚ ਕੇ ਭੇਜਦਾ, ਵੀਡੀਓ ਬਣਾ ਕੇ ਭੇਜਦਾ, ਤੇ ਅਸੀਂ ਵੀਰ ਨੂੰ ਕਹਿੰਦੇ ਵੀਰੇ ਤੂੰ ਸਾਡੇ ਕੋਲ ਲੈ ਆ ਇੱਥੇ ਆਪਣੇ ਕੋਲ।
ਹੂੰ ਠੀਕ ਹੈ।
ਤੇ ਉਹ ਰਾਤ ਕਿਵੇਂ ਨਾ ਕਿਵੇਂ ਕੱਟਦੇ ਆ, ਸਵੇਰੇ ਤੜਕੇ ਟੈਂਪੂ 'ਚ ਪਾ ਕੇ ਉਸ ਮਾਂ ਨੂੰ ਇੱਥੇ ਲੈ ਆਉਂਦੇ ਆ। ਤੇ ਉਹ ਮਾਂ ਨੂੰ ਜਦੋਂ ਮੈਂ ਜਾ ਕੇ ਮਿਲਦਾ ਤੇ ਮਾਂ ਕੁਰਸੀ ਤੇ ਬੈਠੀ, ਪੈਰਾਂ ਮੰਨ ਲਓ ਪੈਰਾਂ ਭਾਰ ਜਿਵੇਂ ਬਹਿ ਜਾਂਦੇ ਨਾ, ਤੇ ਉਵੇਂ ਉਹ ਕੁਰਸੀ ਤੇ ਚੜ੍ਹੀ ਬੈਠੀ, ਤੇ ਉਹ ਆਪਦੇ ਇੱਥੋਂ ਐ ਕੀੜਾ ਕੱਢਦੀ, ਥੱਲੇ ਸਿੱਟਦੀ ਤੇ ਐ ਪੈਰ ਨਾਲ ਮਲਦੀ ਤੇ ਚੀਕਾਂ ਮਾਰਦੀ ਤੜਫਦੀ ਐ ਉਛਲ ਰਹੀ ਸੀ ਉੱਚੀ ਉੱਚੀ।
ਹੂੰ
ਤੇ ਦੇਖ ਕੇ ਪਹਿਲਾਂ ਤਾਂ ਖੁਦ ਤੇ ਸ਼ਰਮ ਆਈ ਵੀ ਅੱਜ ਸਾਡੇ ਆਹ ਦਿਨ ਆ ਗਏ, ਜਿਹੜੀਆਂ ਮਾਵਾਂ ਨੇ ਸ਼ਹੀਦ ਭਗਤ ਸਿੰਘ ਵਰਗੇ ਯੋਧੇ ਜੰਮੇ, ਕਰਤਾਰ ਸਿੰਘ ਸਰਾਭੇ ਵਰਗੇ ਯੋਧਿਆਂ ਨੂੰ ਜਨਮ ਦਿੱਤਾ, ਅੱਜ ਉਹਨਾਂ ਮਾਵਾਂ ਦੇ ਕੀੜੇ ਪੈ ਗਏ, ਉਹ ਵੀ ਉਹਨਾਂ ਛਾਤੀਆਂ 'ਚ ਪੈ ਗਏ ਜਿਨ੍ਹਾਂ ਦਾ ਦੁੱਧ ਚੁੰਘਿਆ ਉਹਨਾਂ ਨੇ। ਮਾਂ ਦੇ ਅਸੀਂ ਕੀੜੇ ਕੱਢਣ ਲੱਗ ਗਏ ਭੈਣ ਮੇਰੀਏ, ਦੋ ਕੌਲੀਆਂ ਕੀੜੇ ਦੀਆਂ ਭਰ ਗਈਆਂ।
ਹੂੰ
ਕੋਲੇ ਖੜਾ ਉਹਦਾ ਘਰ ਵਾਲਾ ਬੱਕਰੀਆਂ ਚਾਰਦਾ ਸੀ ਵਿਚਾਰਾ, ਪਤਾ ਲੱਗਿਆ ਵੀ ਇਹਨੂੰ ਵੀ ਦੌਰਾ ਪੈਂਦਾ। ਕਹਿੰਦੇ ਪਹਿਲਾਂ ਇਹ ਪੋਸਤ ਖਾਂਦਾ ਸੀ, ਹੁਣ ਪੋਸਤ ਮਿਲਦੀ ਨਹੀਂ, ਹੁਣ ਇਹ ਗੋਲੀਆਂ ਖਾਂਦਾ ਵਿਚਾਰਾ ਜੀਭ ਥੱਲੇ ਰੱਖਣ ਵਾਲੀਆਂ।
ਹੂੰ
ਦੋ ਬੱਚੇ ਆ ਨਿੱਕੇ ਨਿੱਕੇ, ਉਹ ਵੀ ਬੱਕਰੀਆਂ ਚਾਰਦੇ ਆ, ਕਦੇ ਸਕੂਲ ਨਹੀਂ ਗਏ। ਤੇ ਉਹ ਮਾਂ ਤੜਫ ਰਹੀ ਆ, ਚੀਕਾਂ ਮਾਰ ਰਹੀ ਆ, ਉਹ ਪੰਜਾਬ ਦੇ ਲੋਕਾਂ ਨੂੰ ਪੁੱਛ ਰਹੀ ਆ ਵੀ ਉਹੀ ਪੰਜਾਬ ਆ ਜਿੱਥੇ ਇਹਨਾਂ ਮਾਵਾਂ ਦੇ ਵਾਸਤੇ ਅਸੀਂ ਜਾਨਾਂ ਦੇ ਦਿੰਦੇ ਸੀ, ਜਿੱਥੇ ਅਹਿਮਦ ਸ਼ਾਹ ਅਬਦਾਲੀ ਵਰਗੇ ਲੁੱਟ-ਲੁੱਟ ਕੇ ਸਾਡੀਆਂ ਧੀਆਂ ਨੂੰ ਲਿਜਾਂਦੇ ਸੀ ਤੇ ਅਸੀਂ ਮੂਹਰੇ ਖੜੇ ਹੋ ਕੇ ਉਹਨਾਂ ਤੋਂ ਵਾਪਸ ਲੈਂਦੇ ਸੀ, ਉਹਨਾਂ ਧੀਆਂ ਨੂੰ ਘਰਾਂ ਤੱਕ ਪਹੁੰਚਾਉਂਦੇ ਸੀ। ਅੱਜ ਸਾਡੀਆਂ ਮਾਵਾਂ ਦੇ ਕੀੜੇ ਪੈ ਗਏ।
ਹੂੰ
ਜਿੱਥੇ ਅਸੀਂ ਗੱਲ ਕਰੀਏ ਵੀ ਜਿੱਥੇ ਝਾਂਸੀ ਦੀ ਰਾਣੀ ਵਰਗੀ, ਜਿੱਥੇ ਸਾਡੇ ਕੋਲੇ ਇਹੋ ਜਿਹੀ ਲੇਡੀ ਜਿਹਨੇ ਅੰਗਰੇਜ਼ਾਂ ਨਾਲ ਲੜਾਈ ਲੜੀ, ਯੁੱਧ ਲੜਿਆ, ਤੇ ਅੱਜ ਸਾਡੀਆਂ ਉਹਨਾਂ ਮਾਵਾਂ ਦੇ ਕੀੜੇ ਪੈ ਗਏ। ਕਿੱਥੋਂ ਕਿੱਥੇ ਤੱਕ ਪਹੁੰਚ ਗਏ ਅਸੀਂ, ਸਾਡਾ ਇਹ ਸਫ਼ਰ ਕਿੱਥੇ ਜਾ ਕੇ ਖੜੂਗਾ?
ਹੂੰ
ਇਹ ਚੀਜ਼ ਨੂੰ ਦੇਖ ਕੇ ਭੈਣ ਮੇਰੀ ਸ਼ਰਮ ਤਾਂ ਆਉਂਦੀ ਆ, ਪਰ ਕਿਤੇ ਨਾ ਕਿਤੇ ਸਕੂਨ ਵੀ ਮਿਲਦਾ ਵੀ ਜਦੋਂ ਅਸੀਂ ਕਿਸੇ ਦੀ ਸੇਵਾ ਕਰਦੇ ਹਾਂ। ਪਰ ਜੇ ਉਹਨਾਂ ਦਾ ਬੈਲੈਂਸ ਕਰੀਏ ਨਾ ਤਾਂ ਤਕਲੀਫ ਜ਼ਿਆਦਾ, ਸ਼ਰਮ ਜ਼ਿਆਦਾ। ਅੱਜ ਸੁਪਨਿਆਂ ਦੇ ਘਰ 'ਚ ਸੱਤ ਸੌ ਮੈਂਬਰ ਰਹਿੰਦੇ ਹਾਂ ਅਸੀਂ।
ਅੱਛਾ ਜੀ।
ਸੱਤ ਸੌ ਮੈਂਬਰਾਂ ਦੇ ਵਿੱਚ ਹੁਣ ਤੱਕ ਪੰਜ ਹਜ਼ਾਰ ਮੈਂਬਰ ਘਰਾਂ ਨੂੰ ਜਾ ਚੁੱਕੇ ਨੇ ਠੀਕ ਹੋ ਕੇ, ਜਿਨ੍ਹਾਂ ਦੇ ਪਰਿਵਾਰ ਲੱਭ ਲਏ ਗਏ।
ਠੀਕ।
ਸੱਤ ਸੌ ਦੇ ਕਰੀਬ ਹੀ ਮੈਂਬਰਾਂ ਦੀ ਡੈਥ ਵੀ ਹੋ ਚੁੱਕੀ ਹੈ, ਜਿਹੜੇ ਬਹੁਤ ਕ੍ਰਿਟੀਕਲ ਸੀ, ਜਿਨ੍ਹਾਂ ਨੂੰ ਨਹੀਂ ਬਚਾ ਸਕੇ।